ਬਹੁਤ ਹੀ ਖੁਸ਼ੀ ਦੀ ਘੜੀ ਹੈ, ਦਿਨ ਹੈ ਵੀ ਤਕਰੀਬਨ ਅਸੀਂ ਦਸ ਗਿਆਰਾਂ ਸਾਲ ਤੋਂ ਬਾਅਦ ਜਾ ਕੇ ਕਾਮਯਾਬ ਹੋਏ ਹਾਂ। ਔਰ ਦੋ ਹਜ਼ਾਰ ਬਾਈ 'ਚ ਇੱਕ ਸੰਕਲਪ ਸੀਗਾ ਔਰ ਦੋ ਹਜ਼ਾਰ ਇੱਕੀ 'ਚ ਵੀ ਆਪਾਂ ਇਲਾਕੇ ਦੇ ਲੋਕਾਂ ਨਾਲ, ਸਾਰੇ ਪਿੰਡਾਂ ਨਾਲ ਗੱਲ ਕੀਤੀ ਸੀ ਕਿ ਅਸੀਂ ਬੂਥਗੜ੍ਹ ਔਰ ਇੱਕ ਬਿਲਾਸਪੁਰ ਵਾਲਾ ਸਾਡਾ ਪੁਲ ਆ, ਸਿੰਘਪੁਰ ਵਾਲਾ, ਇਹ ਪੁਲ ਜਿਹੜੇ ਕਿਉਂਕਿ ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਨਾਲ ਸਹੀ ਆਵਾਜਾਈ ਜੋੜਦੇ ਆ। ਔਰ ਬੜੀ ਪਰੇਸ਼ਾਨੀ ਸੀ ਜਦੋਂ ਲੰਘ ਕੇ ਜਾਣਾ ਪੈਂਦਾ ਸੀ ਵੀ ਇਲੈਕਸ਼ਨ ਦੇ ਵਿੱਚ ਵੀ ਅਸੀਂ ਲੰਘ ਕੇ ਜਾਂਦੇ ਰਹੇ ਹਾਂ। ਤਕਰੀਬਨ ਗਿਆਰਾਂ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਇਹ ਪੁਲ ਜਿਹੜਾ ਪੈਂਡਿੰਗ ਟੁੱਟਾ ਪਿਆ ਸੀ। ਔਰ ਉੱਨੀ ਸੌ ਨੜਿਨਵੇਂ 'ਚ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਸਾਡੇ ਚੀਫ ਮਿਨਿਸਟਰ ਜਿਹੜੇ ਸੀਗੇ ਉਸ ਵੇਲੇ ਦੇ, ਉਹ ਬਣਾ ਕੇ ਗਏ ਸੀ। ਲੇਕਿਨ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਪਣੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਵੀ ਮੈਂ ਜਿਹੜੇ ਪੁਲ ਸੀਗੇ, ਜਿਨ੍ਹਾਂ ਦੇ ਹੋਰ ਵੀ ਪੁਲ ਮੰਗੇ ਆ, ਉਹਨਾਂ ਨੇ ਮਿਹਰਬਾਨੀ ਕਰਕੇ ਸਰਕਾਰ ਦੇ, ਕਿਉਂਕਿ ਮੱਧ ਚੋਂ ਪੈਸਾ ਆਉਣਾ ਹੁੰਦਾ ਅਲੱਗ-ਅਲੱਗ ਤਰ੍ਹਾਂ ਨਾਲ। ਜੇ ਮੈਂ ਚੌਦਾਂ ਕਰੋੜ ਰੁਪਈਆ ਮੰਗਿਆ ਸੀ ਚਿੰਤਪੁਰਨੀ ਵਾਲੀ ਰੋਡ ਲਈ, ਤਾਂ ਮੈਨੂੰ ਮੁੱਖ ਮੰਤਰੀ ਜੀ ਨੇ ਉਹ ਦਿੱਤਾ ਉਸ ਵੇਲੇ ਸਟਾਰਟਿੰਗ ਦੇ ਵਿੱਚ ਹੀ। ਔਰ ਇੱਦਾਂ ਲਗਾਤਾਰ ਹੋਰ ਵੀ ਪਿੰਡਾਂ ਦੀਆਂ ਜਿੰਨੀਆਂ ਮੈਂ ਸੜਕਾਂ ਮੰਗੀਆਂ ਹੈਗੀਆਂ, ਕਿਉਂਕਿ ਸੜਕਾਂ ਵੀ ਬਹੁਤ ਸਾਰੀਆਂ ਖਰਾਬ ਹੈ, ਔਰ ਉਹ ਸੜਕਾਂ ਵੀ ਜਿਹੜੀਆਂ ਅਸੀਂ ਜਲਦ ਸ਼ੁਰੂ ਕਰਨ ਜਾ ਰਹੇ ਹਾਂ। ਤੇ ਜਿੱਦਾਂ ਅੱਜ ਸਾਰੀ ਸੰਗਤ ਨੇ ਇਕੱਠੇ ਹੋ ਕੇ ਆਸ਼ੀਰਵਾਦ ਦਿੱਤਾ, ਦੇਖੋ ਗੁਰਬਾਣੀ ਦੇ ਵਿੱਚ ਜਿੰਨਾ ਵੀ ਦਰਜਾ ਪ੍ਰਾਪਤ ਹੈ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਉਹਨਾਂ ਨੇ ਇੱਕੋ ਗੱਲ ਕਹੀ ਆ, ਸਾਰਾ ਜਿਹੜਾ ਹੈਗਾ ਆਸ਼ੀਰਵਾਦ ਜਿਹੜਾ ਸੰਗਤ ਦਾ ਹੁੰਦਾ। ਤੁਸੀਂ ਪੂਰੀ ਗੁਰਬਾਣੀ ਦਾ ਅਸੀਂ ਬਾਤ ਕਰੀਏ, ਜਿਹੜੀ ਸੰਗਤ ਹੈ ਇਹੀ ਪ੍ਰਮਾਤਮਾ ਰੂਪ ਹੈ। ਤੋ ਮਹਾਰਾਜ ਨੇ ਤਾਂ ਇਹੀ ਕਿਹਾ। ਸੋ ਇਹ ਸੰਗਤ ਦੀ ਸੇਵਾ ਕਿਸੇ ਤਰ੍ਹਾਂ ਵੀ ਹੋ ਜਵੇ, ਜਿਹੜੀ ਜਿਹੜੀ ਸੇਵਾ ਪ੍ਰਮਾਤਮਾ ਨੇ ਜਿਹਦੀ ਡਿਊਟੀ ਲਾਈ ਹੈ, ਉਸ ਡਿਊਟੀ ਨੂੰ ਇਮਾਨਦਾਰੀ ਨਾਲ ਕਰ ਜਾਣਾ, ਪੂਰਨ ਇਮਾਨਦਾਰੀ ਨਾਲ।
ਸਰ, ਕਿੰਨੀ ਲਾਗਤ ਆਈ ਹੈ ਤੇ ਕਿੰਨੇ ਪਿੰਡਾਂ ਨੂੰ ਇਹਦਾ ਲਾਭ ਮਿਲੇਗਾ?
ਇਹ ਤਕਰੀਬਨ ਦੋ ਕਰੋੜ ਤੀਹ ਲੱਖ ਰੁਪਏ ਦੀ ਲਾਗਤ ਹੈ, ਦੋ ਕਰੋੜ ਉਨੱਤੀ ਤੋਂ ਤੀਹ ਲੱਖ ਰੁਪਏ ਦੀ, ਔਰ ਬਾਕੀ ਨਾਲ ਸੜਕਾਂ ਦੀ ਲਾਗਤ ਲੱਗ ਗਿਆ ਉਹ। ਔਰ ਮੇਰੇ ਲਿਹਾਜ਼ ਨਾਲ ਇਹਨਾਂ ਪੰਦਰਾਂ ਤੋਂ ਸੋਲਾਂ ਪਿੰਡਾਂ ਨੂੰ ਤਾਂ ਡਾਇਰੈਕਟ ਫਾਇਦਾ ਹੈ ਇਸ ਆਵਾਜਾਈ ਦੇ ਵਿੱਚ।
ਔਰ ਸਭ ਤੋਂ ਵੱਡੀ ਗੱਲ ਆ ਵੀ ਜਦੋਂ ਇੱਥੇ ਲੰਘ ਕੇ ਜਾਂਦਾ ਬੰਦਾ ਘੁੰਮਦਾ ਘੁਮਾਉਂਦਾ, ਰਾਤ ਨੂੰ ਤਾਂ ਲੰਘਣਾ ਹੀ ਔਖਾ ਸੀਗਾ, ਕੋਈ ਹਾਦਸੇ ਵੀ ਹੋਣ ਦਾ ਖਤਰਾ ਹਰ ਵੇਲੇ, ਕਿਉਂਕਿ ਜਿਹੜਾ ਬੰਦਾ ਕਈ ਵਾਰੀ ਤੇਜ਼ੀ ਨਾਲ ਪਿੱਛੇ ਆਉਂਦਾ ਉਹਨੂੰ ਪਤਾ ਨਹੀਂ ਸੀ ਲੱਗਦਾ ਕਈ ਵਾਰੀ ਆ ਕੇ। ਸੋ ਇਹ ਇੱਕ ਮੈਂ ਤਾਂ ਕਹਿੰਦਾ ਉਸ ਵਾਹਿਗੁਰੂ ਪਰਮੇਸ਼ਵਰ ਦੀ ਹੀ ਕਿਰਪਾ ਹੋਈ ਹੈ ਵੀ ਅਸੀਂ ਇਹਨੂੰ ਕਿਚ ਕਾਮਯਾਬ ਹੋਏ ਹਾਂ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਲਾਕੇ ਦੇ ਜਿੰਨੇ ਸਰਪੰਚ, ਪੰਚ ਸਾਹਿਬਾਨ, ਬਾਬਾ ਜੀ ਦਾ, ਬਾਬਾ ਤੁਲਸੀਦਾਸ ਜੀ ਦਾ ਵੀ ਉਸ ਵੇਲੇ ਜਦੋਂ ਹੋਇਆ ਉਹਨਾਂ ਦਾ ਮੈਂ ਪੜ੍ਹਦਾ ਪਿਆ ਸੀ, ਉਹਨਾਂ ਦਾ ਬੜਾ ਉਹ ਇੱਥੇ ਉਪਕਾਰ ਰਿਹਾ। ਤਾਂ ਰਲ ਮਿਲ ਕੇ ਪਰਮਾਤਮਾ ਦੀ ਕਿਰਪਾ ਸਾਰਿਆਂ ਨੇ ਹੋਈ ਹੈ, ਸੋ ਅਸੀਂ ਇਹ 'ਚ ਕਾਮਯਾਬ ਹੋਏ ਹਾਂ। ਔਰ ਮੈਂ ਜਿੱਦਾਂ ਅੱਜ ਗੁਰਕਿਰਪਾ ਨਾਲ ਪਹਿਲਾਂ ਪਾਠ ਹੋਇਆ, ਫਿਰ ਜਾ ਕੇ ਅਸੀਂ ਸ਼ੁਰੂਆਤ ਕੀਤੀ ਹੈ, ਤੇ ਉਹਦੇ ਵਿੱਚ ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਨੂੰ। ਜੈ ਹਿੰਦ ਕਹਿਣਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।